ਦੁਨੀਆ ਬ੍ਰਾਂਡਾਂ ਦੇ ਮਗਰ ਦੌੜਦੀ ਹੈ, ਬਹੁਤ ਦੌੜ ਲਗਾਈ ਹੋਈ ਹੈ।
ਜੀ।
ਕੋਈ ਕਹਿੰਦਾ ਕਿ ਮੈਂ ਐਸ ਬ੍ਰਾਂਡ ਦੇ ਕੱਪੜੇ ਪਾਉਣਾ, ਕੋਈ ਕਹਿੰਦਾ ਮੈਂ ਐਸ ਬ੍ਰਾਂਡ ਦੇ ਕੱਪੜੇ ਪਾਉਣਾ।
ਹੂੰ। ਬਕਾਇਦਾ ਵੀਡੀਓ ਪਾਉਂਦੇ ਸੋਸ਼ਲ ਮੀਡੀਆ ਤੇ, ਦਿਖਾਉਂਦੇ ਆ, ਦਿਖਾਵਾ ਕਰਦੇ ਆ।
ਹਾਂ ਹਾਂ, ਦਿਖਾਵਾ ਕਰਦੇ ਆ। ਪਰ ਹੁਣ ਤੁਸੀਂ ਇੱਕ ਗੱਲ ਨੋਟ ਕਰਿਓ ਕਿ ਤੁਸੀਂ ਵੀ ਬ੍ਰਾਂਡਡ ਕੱਪੜੇ ਪਾਉਂਦੇ ਹੋਵੋਗੇ, ਸਾਡੇ ਦਰਸ਼ਕ ਵੀ ਬ੍ਰਾਂਡਡ ਕੱਪੜੇ ਪਾਉਂਦੇ ਹੋਣਗੇ, ਬਹੁਤ ਸਾਰੇ ਹੋਣਗੇ ਜਿਨ੍ਹਾਂ ਬ੍ਰਾਂਡਡ ਕੱਪੜਿਆਂ ਦੀ ਜਿਨ੍ਹਾਂ ਨੂੰ ਅੰਦਰੋਂ ਅੰਦਰੀ ਲਾਲਸਾ ਹੁੰਦੀ ਹੈ, ਜੋ ਵੀ ਆ।
ਹੂੰ।
ਪਰ ਇੱਕ ਬੰਦਾ ਦੇਖੋ ਕਿ ਜਿਹੜਾ ਸਰਦਾਰ ਆ, ਸਿਰ ਤੇ ਦਸਤਾਰ ਸਜਾਉਂਦਾ ਹੈ, ਪੱਗ ਬੰਨ੍ਹਦਾ ਹੈ, ਕੋਈ ਪੱਗ ਕਹਿੰਦਾ, ਕੋਈ ਪਗੜੀ ਕਹਿੰਦਾ, ਕੋਈ ਦਸਤਾਰ ਕਹਿੰਦਾ, ਉਹਨਾਂ ਦਾ ਕੋਈ ਬ੍ਰਾਂਡ ਨਹੀਂ ਹੁੰਦਾ।
ਹੂੰ। ਜੀ।
ਪਰ ਜਦੋਂ ਸਿਰ ਤੇ ਆ ਜਾਂਦੀ ਹੈ, ਉਹ ਤਾਜ ਬਣ ਜਾਂਦੀ ਹੈ।
ਬਿਲਕੁਲ।
ਉਹ ਬ੍ਰਾਂਡ ਜਿਸ ਗੁਰੂ ਨੇ ਬਣਾਇਆ ਹੋਇਆ ਨਾ, ਉਹ ਪੂਰੀ ਦੁਨੀਆ ਦਾ ਬ੍ਰਾਂਡ ਅੰਬੈਸਡਰ ਆ।
ਬਿਲਕੁਲ।
ਔਰ ਉਸ ਵਰਗਾ ਬ੍ਰਾਂਡ ਅੱਜ ਤੱਕ ਦੁਨੀਆ ਤੇ ਨਾ ਕੋਈ ਬਣਿਆ ਤੇ ਨਾ ਕੋਈ ਬਣਨਾ ਤੇ ਨਾ ਕੋਈ ਮਾਈ ਦਾ ਲਾਲ ਸੱਤ ਵਾਰੀ ਜੰਮ ਕੇ ਵੀ ਬਣਾ ਸਕਦਾ।
ਹੂੰ। ਹੂੰ।
ਸੋ ਸਾਨੂੰ